ਉਹ ਬਦਲਾਵ ਦੀ ਹਨੇਰੀ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ ਤੇ ਕਹਿੰਦੇ ਸੀ ਕਿ ਆਮ ਘਰਾਂ ਦੇ ਲੋਕਾਂ ਨੂੰ ਮੌਕਾ ਦਿੱਤਾ ਜਾਏਗਾ, ਆਮ ਲੋਕ ਅੱਗੇ ਆਉਣਗੇ। ਹੁਣ ਵੀ ਇਹੀ ਗੱਲ ਹੁੰਦੀ ਹੈ ਕਿ ਜਿਹੜੀਆਂ ਚੇਅਰਮੈਨੀਆਂ, ਇਹ ਜਿਹੜੇ ਅਹੁਦੇ ਨੇ, ਇਹ ਜਿਹੜੇ ਪਾਰਟੀ ਦੇ ਵਿੱਚ ਚਾਹੇ ਮੰਤਰੀ ਨੇ, ਐਮਐਲਏ ਨੇ, ਇਹ ਆਮ ਘਰਾਂ ਚੋਂ ਨੇ, ਆਮ ਲੋਕਾਂ ਦੀ ਸਰਕਾਰ ਹੈ। ਦਰਕਿਨਾਰ ਕੀਤਾ ਗਿਆ ਜਾਂ ਤੁਹਾਨੂੰ ਨਹੀਂ ਟਿਕਟ ਮਿਲੀ, ਜ਼ਿੰਮੇਵਾਰੀ ਨਹੀਂ ਮਿਲੀ।
ਪਰ ਮੈਂ ਹੁਣ ਪਾਰਟੀ ਕੋਲ ਮੰਗ ਕਰਦਾ ਵੀ ਚਲੋ ਡਾਕਟਰ ਕਸ਼ਮੀਰ ਸਿੰਘ ਸੋਹਲ, ਅਸੀਂ ਤਾਂ ਨੇ ਲੰਮੀ ਆਰਜ਼ੂ ਭੁਗਦਾ, ਕੋਈ ਇਹੋ ਜਿਹਾ ਨਹੀਂ ਇਸ਼ੂ ਕੋਈ। ਚਲੋ ਉਹਨਾਂ ਨੂੰ ਇੱਕ ਬਿਮਾਰੀ ਹੈ ਜੀ, ਖਤਰਨਾਕ ਬਿਮਾਰੀ ਸੀ, ਜਿਸ ਨਾਲ ਉਹਨਾਂ ਨੂੰ ਮੌਤ ਹੋ ਗਈ। ਤੇ ਅੱਜ ਜੋ ਸੀਟ ਖਾਲੀ ਆ, ਅੱਜ ਅਸੀਂ ਉਹ ਸੀਟ ਦੇ ਦਾਅਵੇਦਾਰ ਹਾਂ, ਸਾਨੂੰ ਦਾਅਵੇਦਾਰ ਬਣਾਉਣਾ ਚਾਹੀਦਾ।
ਜੇਕਰ ਜਿਹੜੇ ਹਨੇਰ ਜਿਹੜੇ ਹਲਕਾ ਵਾਸੀ ਉਡੀਕਦੇ ਆ ਕਿ ਉਹ ਵਿਕਾਸ ਨੂੰ ਲੈ ਕੇ, ਉਹ ਕੂੜੇ ਦੇ ਢੇਰ, ਫਿਰੌਤੀਆਂ, ਗੈਂਗਸਟਰਵਾਦ, ਉਹ ਵੱਡੇ ਵੱਡੇ ਮੁੱਦੇ ਨੇ, ਜਿੱਦਾਂ ਕਰਪਸ਼ਨ ਨੂੰ ਲੈ ਕੇ ਸੀਗਾ, ਚਲੋ ਮਜੀਠੀਆ ਸਾਹਿਬ ਤੇ ਕਾਰਵਾਈ ਕਰ ਦਿੱਤੀ, ਉਹ ਵੀ ਇੱਕ ਵਿਵਾਦਿਤ ਬਣ ਗਿਆ Punjab ਦੇ ਵਿੱਚ। ਇਹ ਜਿਹੜੇ ਸਾਰੇ ਮੁੱਦੇ ਦੇਖਦੇ ਹੋ, ਇਹ ਲੱਗਦਾ ਕਿ ਸਹੀ ਜਾ ਰਹੇ ਨੇ ਤੇ ਤੁਸੀਂ ਜੇਕਰ ਜ਼ਿੰਮੇਵਾਰੀ ਲੈ ਲੈਂਦੇ ਹੋ, ਪਾਰਟੀ ਦੇ ਦਿੰਦੀ ਹੈ?
ਬਿਲਕੁਲ ਸਰ, ਹਨੇਰੀ ਜਿਹੜੀ ਵਿਕਾਸ ਦੀ ਆ ਉਹ ਤਾਂ ਆਏਗੀ ਆਏਗੀ। ਜਿਹੜਾ ਗੈਂਗਸਟਰ ਆ ਜਾਂ ਇਹ ਚੋਰੀ ਹੈ, ਇਹਨਾਂ ਚੋਰੀਆਂ ਹੋ ਰਹੀਆਂ ਜੀਆਂ, ਇਹਨਾਂ ਦੇ ਉੱਤੇ ਬਿਲਕੁਲ ਕਾਬੂ ਕੀਤਾ ਜਾਏਗਾ।
ਫਿਰੌਤੀਆਂ ਆਈਆਂ।
ਹੁਣ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜੀ ਨਿਰਧਾਰਤਾ ਨਾਲ ਅੱਗੇ ਲੈ ਕੇ ਆਵਾਂਗੇ। ਪਾਰਟੀ ਦੇ ਵਫਾਦਾਰ ਸਿਪਾਹੀ ਆ, ਵਫਾਦਾਰ ਸਿਪਾਹੀ ਰਵਾਂਗੇ।
TarnTaran ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ TarnTaran ਦੇ ਵਿੱਚ ਹੁਣ ਜਿਮਨੀ ਚੋਣਾਂ ਲੈ ਕੇ ਮਾਹੌਲ ਭਖਣਾ ਸ਼ੁਰੂ ਹੋ ਚੁੱਕਿਆ ਹੈ ਤੇ ਉਹ ਵਰਕਰ ਜਿਨ੍ਹਾਂ ਨੇ ਚੰਗੇ ਮਾੜੇ ਸਮੇਂ ਦੇ ਵਿੱਚ ਪਾਰਟੀ ਨਾਲ ਵਰਕਰੀ ਕੀਤੀ, ਇੱਥੋਂ ਤੱਕ ਕਿ ਪਾਰਟੀ ਦੇ ਲਈ ਸੰਘਰਸ਼ ਦੇ ਲਈ ਜੇਲ੍ਹ ਤੱਕ ਜਾਣਾ ਪਿਆ, ਆਪਣੇ ਕੰਮਕਾਰ ਤੱਕ ਠੱਪ ਕਰਵਾਏ, ਵੱਡੇ ਘਾਟੇ ਖਾਧੇ, ਕਈ ਨੁਕਸਾਨ ਝੱਲੇ ਤੇ ਜਿਹੜੀ ਜ਼ਿੰਮੇਵਾਰੀ ਸੀਗੀ ਜਦੋਂ ਲੈਣ ਦਾ ਸਮਾਂ ਆਇਆ ਤੇ ਉਹ ਆਪ ਹੀ ਪਿੱਛੇ ਹਟ ਗਏ। ਕਹਿੰਦੇ ਕਿ ਸ਼ਾਇਦ ਪੈਸੇ ਵਾਲੀ ਕੰਮ ਹੈ ਰਾਜਨੀਤੀ ਤੇ ਅਸੀਂ ਹੋਰ ਕਿਸੇ ਨੂੰ ਮੌਕਾ ਦਈਏ, ਤੇ ਆਪ ਉਹ ਆਮ ਵਰਕਰਾਂ ਦੀ ਤਰ੍ਹਾਂ ਕੰਮ ਕਰਦੇ ਰਹੇ। ਲੇਕਿਨ ਹਲਕੇ ਦੇ ਵਿੱਚ ਕਈ ਸੁਪਨੇ ਸੀਗੇ, ਕਈ ਕੰਮ ਸੀਗੇ ਜਿਹੇ ਜਿਹੜੇ ਚਾਅ ਸੀਗੇ ਜਿਹੜੇ ਹਲਕੇ ਨੂੰ ਦੇਣੇ ਸੀਗੇ, ਕਈ ਕੰਮ ਜਿਹੜੇ ਵਿਕਾਸ ਕਾਰਜ ਸੀਗੇ ਜਿਹੜੇ ਕਰਨੇ ਸੀਗੇ, ਉਸ ਨੂੰ ਲੈ ਕੇ ਵੱਡੇ ਸੁਪਨੇ ਨੇ। ਅੱਜ ਵੀ ਉਹ ਵਰਕਰ ਚਾਹੁੰਦੇ ਨੇ ਕਿ ਸਾਨੂੰ ਜ਼ਿੰਮੇਵਾਰੀ ਮਿਲੇ ਤੇ ਅਸੀਂ ਉਹ ਜਿਹੜੇ ਸੁਪਨੇ ਆ ਜਿਹੜੇ ਲੋਕਾਂ ਦੇ ਜਿਹੜੇ ਵਿਕਾਸ ਕਾਰਜ ਰੁਕੇ ਹੋਏ ਨੇ ਉਹਨਾਂ ਨੂੰ ਦੁਬਾਰਾ ਅਮਲ 'ਚ ਲਿਆਈਏ ਤੇ ਇੱਕ ਵਿਕਾਸ ਦੀ ਹਨੇਰੀ ਜਿਹੜੀ ਹਜੇ ਵੀ ਹਲਕਾ ਵਾਸੀ ਉਡੀਕ ਰਹੇ ਨੇ ਉਹ TarnTaran ਦੇ ਵਿੱਚ ਲੈ ਕੇ ਆਈਏ। ਸੋ ਲਖਵਿੰਦਰ ਸਿੰਘ ਫੌਜੀ ਇਹ ਉਹ ਵਰਕਰ ਨੇ ਜਿਹੜੇ ਤਕਰੀਬਨ ਦਸ ਪੰਦਰਾਂ ਸਾਲਾਂ ਤੋਂ ਪਾਰਟੀ ਨਾਲ ਜੁੜੇ ਹੋਏ ਨੇ, ਲੰਬਾ ਸਮਾਂ ਪਾਰਟੀ ਨਾਲ ਬਿਤਾਇਆ ਤੇ ਹੁਣ ਜਦੋਂ ਜਿਮਨੀ ਚੋਣਾਂ ਦਾ ਮਾਹੌਲ ਭਖਿਆ ਹੈ, ਪਹਿਲਾਂ ਵੀ ਨਾਮ ਦਾਅਵੇਦਾਰਾਂ ਚ ਆਉਂਦਾ ਸੀਗਾ ਤੇ ਹੁਣ ਫੇਰ ਇੱਕ ਵਾਰ ਚਰਚਾ ਦੇ ਵਿੱਚ ਇਹਨਾਂ ਦਾ ਨਾਮ ਆ ਚੁੱਕਿਆ ਹੈ। ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਪੱਤਰਕਾਰਾਂ ਦਾ, ਜਿਨ੍ਹਾਂ ਨੇ ਇੱਕ ਇਨਸਾਨ ਦੇ ਘਰ ਆ ਕੇ ਮੇਰੀ ਆਵਾਜ਼ ਨੂੰ ਬੁਲੰਦ ਕੀਤਾ, ਜਿਹੜੀ ਮੇਰੀ ਆਵਾਜ਼ ਆ ਉੱਪਰ ਉਠਾਉਣ ਤੱਕ ਜਿਹੜੀ ਆ ਤਾਂ ਕੋਸ਼ਿਸ਼ ਕੀਤੀ ਆ। ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਮੇਰਾ ਪਹਿਲਾ ਸਵਾਲ ਹੈ ਕਿ ਤੁਸੀਂ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੇ ਹੋ, ਇੰਨੀ ਵਰਕਰੀ ਕੀਤੀ ਹੈ, ਕਹਿੰਦੇ ਆ ਕਿ ਸੰਧਵਾਂ ਸਾਹਿਬ, ਸਪੀਕਰ ਸਾਹਿਬ ਤੁਹਾਡੇ ਘਰੇ ਆਇਆ ਕਰਦੇ ਸੀਗੇ, ਦਿੱਲੀ ਤੋਂ ਜਿਹੜੀ ਹਾਈ ਲੀਡਰਸ਼ਿਪ ਸੀਗੀ ਆਮ ਆਦਮੀ ਪਾਰਟੀ ਦੀ, ਜਿਹੜੀ Punjab ਦੀ ਹੁਣ ਹਾਈ ਲੀਡਰਸ਼ਿਪ ਹੈ, ਉਹ ਆਇਆ ਕਰਦੀ ਸੀਗੀ। ਜਦੋਂ ਇੱਥੇ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ TarnTaran ਹਲਕੇ ਦੇ ਵਿੱਚ ਮੌਤਾਂ ਹੋਈਆਂ, ਤੁਸੀਂ ਵੀ ਧਰਨੇ ਵਿੱਚ ਬੈਠੇ ਤੇ ਤੁਹਾਨੂੰ ਜੇਲ੍ਹ ਵੀ ਜਾਣਾ ਪਿਆ। ਇੰਨਾ ਲੰਬਾ ਸੰਘਰਸ਼ ਕੀਤਾ, ਦੋ ਹਜ਼ਾਰ ਬਾਈ 'ਚ ਤੁਹਾਡਾ ਨਾਮ ਆ ਰਿਹਾ ਸੀਗਾ ਕਿ ਸ਼ਾਇਦ ਟਿਕਟ ਇਹਨਾਂ ਨੂੰ ਮਿਲ ਜਾਣੀ ਹੈ, ਉਦੋਂ ਵੀ ਨਹੀਂ ਮਿਲੀ। ਹੁਣ ਫੇਰ ਜਦੋਂ ਚਲੋ ਮੰਦਭਾਗਾ ਹੈ ਕਿ ਸੋਹਲ ਸਾਹਿਬ ਨਹੀਂ ਰਹੇ, ਹੁਣ ਫੇਰ ਚਰਚਾ 'ਚ ਨਾਮ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਜੇਲ੍ਹ ਜਾਣ ਦੀ ਜਿਹੜੀ ਆ ਉਹ ਦੱਸਾਂ ਵੀ ਕਿਸ ਤਰ੍ਹਾਂ ਹੋਇਆ। ਸਾਡੇ TarnTaran ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਕਾਫੀ ਮੌਤਾਂ ਹੋ ਚੁੱਕੀਆਂ ਸਨ। ਸਾਡੇ ਕੁਲਤਾਰ ਸਿੰਘ ਸਿੱਧਵਾਂ ਜੀ, ਅੱਜ ਉਹ ਅੱਜ ਸਪੀਕਰ ਸਾਹਿਬ ਆ, ਉਸ ਟਾਈਮ ਐਮ ਐਲ ਏ ਹੋਇਆ ਕਰਦੇ ਸਨ। ਇਹ ਆਏ, ਅਸੀਂ ਪੰਡੋਰੀ ਗੋਲਾ ਸੰਸਕਾਰ 'ਤੇ ਗਏ, ਉੱਥੇ ਤਿੰਨ ਇੱਕੇ ਥਾਂ ਜਿਹੜੇ ਸੰਸਕਾਰ ਹੋ ਰਹੇ ਸੀ। ਤੋ ਸੰਧਵਾਂ ਸਾਹਿਬ ਨੂੰ ਇਸ ਚੀਜ਼ ਦਾ ਬਹੁਤ ਫੀਲ ਹੋਇਆ ਵੀ ਆਪਾਂ ਹੋਵੇ ਨਾ ਕਿ ਐਸ ਐਸ ਪੀ ਸਾਹਿਬ ਨੂੰ ਮੰਗ ਪੱਤਰ ਦਈਏ ਵੀ ਜੋ ਕਿ ਇਹਨਾਂ ਦੇ ਬਣਦੇ ਆ, ਇਹਨਾਂ ਨੂੰ ਜਿਹੜੇ ਮਰ ਗਏ ਆ ਇਹਨਾਂ ਨੂੰ ਪੰਜ ਪੰਜ ਲੱਖ ਰੁਪਈਆ ਦਵਾਇਆ ਜਾਵੇ ਸਰਕਾਰ ਵੱਲੋਂ, ਜੋ ਕਿ ਇਹਨਾਂ ਦਾ ਪਰਿਵਾਰ ਦਾ ਪਿੱਛੇ ਜਿਹੜਾ ਗੁਜ਼ਾਰਾ ਚੱਲ ਸਕੇ। ਉਹ ਜਦੋਂ ਅਸੀਂ ਐਸ ਐਸ ਪੀ ਨੂੰ ਮੰਗ ਪੱਤਰ ਦੇਣ ਗਏ, ਉਹ ਮੰਗ ਪੱਤਰ ਲੈਣ ਨਹੀਂ ਆਏ। ਅਸੀਂ ਫਿਰ ਉੱਥੇ ਧਰਨਾ ਦੇ ਦਿੱਤਾ। ਬਾਰਾਂ ਦਿਨ ਤੱਕ ਸਾਡਾ ਧਰਨਾ ਚੱਲਿਆ। ਧਰਨੇ ਦੇ ਦੌਰਾਨ ਹੀ ਸਾਡੇ 'ਤੇ ਉਹਨਾਂ ਨੇ ਪਰਚੇ ਕੀਤੇ। ਪਰਚੇ ਕਰਨ ਤੋਂ ਬਾਅਦ ਜਦੋਂ ਸਾਡਾ ਕੇਸ ਜਿਹੜਾ ਕੋਰਟ ਦੇ ਵਿੱਚ ਚੱਲਿਆ, ਕੋਰਟ ਵਿੱਚ ਚੱਲਣ ਤੋਂ ਬਾਅਦ ਇੱਕ ਜਿਸ ਦਿਨ ਜੱਜ ਵਕੀਲ ਸਾਹਿਬ ਨੇ ਕਹਿ ਤਾ ਵੀ ਜੱਜ ਸਾਹਿਬ ਅੱਜ ਜੁਰਮਾਨਾ ਲਾਉਣਾ ਚਾਹੁੰਦੇ ਨੇ, ਤਾਂ ਉਹ ਜਾ ਕੇ ਸਪੀਕਰ ਸਾਹਿਬ ਨੂੰ ਕਿਸੇ ਨੇ ਦੱਸਿਆ ਵੀ ਅੱਜ ਉਹ ਜੁਰਮਾਨਾ ਲਾਉਣਾ ਚਾਹੁੰਦੇ ਨੇ ਹਰ ਇੱਕ ਨੂੰ। ਤੇ ਇਹਨਾਂ ਨੇ ਸੋਚਿਆ ਵੀ ਆਪਾਂ ਤਰੀਕ ਲੈ ਲਈਏ। ਜੇ ਉਹ ਕਹਿੰਦਾ ਵੀ ਤਰੀਕ ਲੈਣੀ ਹੈ ਤਾਂ ਦੋ ਬੰਦੇ ਐਬਸੈਂਟ ਕਰੋ। ਫਿਰ ਇੱਕ ਮੈਂ ਐਬਸੈਂਟ ਹੋਇਆ, ਇੱਕ ਮੁਕੇਰੀਆਂ ਤੋਂ ਸਾਡਾ ਜੀ ਐਸ ਮੁਲਤਾਨੀ ਉਹ ਐਬਸੈਂਟ ਹੋਏ, ਅਤੇ ਉਹਨਾਂ ਨੇ ਚਲੋ ਆਪਣੀ ਪੈਸਾ ਖਰਚ ਕਰਕੇ ਜੋ ਵੀ ਕਰਕੇ ਉਹਨਾਂ ਜ਼ਮਾਨਤ ਕਰਾ ਲਈ ਚੰਡੀਗੜ੍ਹ ਤੋਂ। ਜਿਹੜੀ ਮੇਰੀ ਜ਼ਮਾਨਤ ਸੀ, ਮੈਂ ਜਦੋਂ ਪੇਸ਼ ਹੋਇਆ ਉਦੋਂ ਜੱਜ ਸਾਹਿਬ ਨੇ ਮੇਰੀ ਜ਼ਮਾਨਤ ਲਈ ਨਹੀਂ ਅਤੇ ਉਹਨਾਂ ਨੇ ਉੱਥੇ ਮੈਨੂੰ ਜੇਲ੍ਹ ਭੇਜਤਾ। ਜੇਲ੍ਹ ਕੱਟ ਕੇ ਜਦੋਂ ਆਏ ਵਾਪਸ ਤੇ ਉਸ ਤੋਂ ਬਾਅਦ ਮੈਂ ਆਮ ਆਦਮੀ ਪਾਰਟੀ ਦਾ ਫਿਰ ਵੀ ਜੋ ਦਿਨ ਰਾਤ ਮਿਹਨਤ ਕਰਦਾ ਰਿਹਾ, ਕੋਈ ਗੱਲ ਨਹੀਂ, ਐਸੀ ਬਾਤ ਨਹੀਂ ਹੈ। ਹੁਣ ਵੀ ਆਪਾਂ ਪਾਰਟੀ ਦੇ ਨਾਲ ਦਿਨ ਰਾਤ ਮਿਹਨਤ ਕਰਦੇ ਹਾਂ ਅਤੇ ਕਰਦੇ ਆ ਰਹੇ ਹਾਂ।
ਉਹ ਬਦਲਾਵ ਦੀ ਹਨੇਰੀ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ ਤੇ ਕਹਿੰਦੇ ਸੀ ਕਿ ਆਮ ਘਰਾਂ ਦੇ ਲੋਕਾਂ ਨੂੰ ਮੌਕਾ ਦਿੱਤਾ ਜਾਏਗਾ, ਆਮ ਲੋਕ ਅੱਗੇ ਆਉਣਗੇ। ਹੁਣ ਵੀ ਇਹੀ ਗੱਲ ਹੁੰਦੀ ਹੈ ਕਿ ਜਿਹੜੀਆਂ ਚੇਅਰਮੈਨੀਆਂ, ਇਹ ਜਿਹੜੇ ਅਹੁਦੇ ਨੇ, ਇਹ ਜਿਹੜੇ ਪਾਰਟੀ ਦੇ ਵਿੱਚ ਚਾਹੇ ਮੰਤਰੀ ਨੇ, ਐਮ ਐਲ ਏ ਨੇ, ਇਹ ਆਮ ਘਰਾਂ ਚੋਂ ਨੇ, ਆਮ ਲੋਕਾਂ ਦੀ ਸਰਕਾਰ ਹੈ। ਤੁਸੀਂ ਵੀ ਆਮ ਘਰ ਚੋਂ ਸੀਗੇ ਤੇ ਉਹ ਫਿਰ ਤੁਹਾਡਾ ਜਿਹੜਾ ਆਮਪੁਣਾ, ਇੰਨਾ ਜਿਹੜੇ ਸਾਦਗੀ ਹੈ, ਉਹ ਕਿਤੇ ਨਾ ਕਿਤੇ ਕਿਉਂ ਲੱਗਦਾ ਉਹ ਇੱਕ ਦਿੱਕਤ ਬਣ ਗਈ ਕਿਤੇ ਨਾ ਕਿਤੇ, ਜਿਹੜਾ ਤੁਹਾਨੂੰ ਦਰਕਨਾਰ ਕੀਤਾ ਗਿਆ ਜਾਂ ਤੁਹਾਨੂੰ ਨਹੀਂ ਟਿਕਟ ਮਿਲੀ, ਜ਼ਿੰਮੇਵਾਰੀ ਨਹੀਂ ਮਿਲੀ?
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਕਰਤਾਰ ਸਿੰਘ ਪਹਿਲਵਾਨ ਜੀ ਨੂੰ ਲੈ ਕੇ ਆਏ ਘਰੋਂ।
ਅਸੀਂ ਉਸ ਟਾਈਮ ਇੱਕ ਜਿਸ ਤਰ੍ਹਾਂ ਕਿ ਵਫਾਦਾਰ ਸਿਪਾਹੀ ਦੇ ਤੌਰ 'ਤੇ ਕੰਮ ਕੀਤਾ।
ਹੂੰ
ਅਸੀਂ ਜਿਸ ਤਰ੍ਹਾਂ ਇੱਕ ਕਮਾਂਡਰ ਨੂੰ ਅੱਗੇ ਲਾਉਣਾ, ਜਿਸ ਤਰ੍ਹਾਂ ਫੌਜ ਦੇ ਵਿੱਚ ਅਸੀਂ ਸੇਵਾ ਕੀਤੀ ਆ, ਉਸੇ ਤਰ੍ਹਾਂ ਇੱਥੇ ਸੇਵਾ ਨਿਭਾਈ ਅਸੀਂ।
ਹੂੰ
ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਰਤਾਰ ਸਿੰਘ ਪਹਿਲਵਾਨ ਜੀ ਨੂੰ ਘਰੋਂ ਜਾ ਕੇ ਲੈ ਕੇ ਆਏ, ਉਹ ਟਿਕਟ ਨਹੀਂ ਲੜਨਾ ਚਾਹੁੰਦੇ, ਫਿਰ ਵੀ ਚਲੋ ਅਸੀਂ ਉਹਨਾਂ ਨਾਲ ਸਾਡੇ ਕਹਿਣ 'ਤੇ ਉਹਨਾਂ ਮੰਗ ਮੰਗ ਲਈ ਅਤੇ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜੀ। ਇਲੈਕਸ਼ਨ ਲੜਨ ਤੋਂ ਬਾਅਦ ਚਲੋ ਸਾਡੇ ਹਾਰ ਗਏ ਅਸੀਂ ਕਈ ਕ ਕਿਸੇ ਕਾਰਨ ਤੋਂ। ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਉਂਦੀ ਆ, ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਡਾਕਟਰ ਸਾਹਿਬ ਦੇ ਨਾਲ ਦਾਅਵੇਦਾਰ ਬਰਾਬਰ ਸੀ, ਫਿਰ ਵੀ ਆਪਣੇ ਮਨ 'ਚ ਕਿਤੇ ਇਹੋ ਜਿਹੀ ਆ ਗਈ ਕਿਤੇ ਬਾਈ ਚਾਂਸ ਅਸੀਂ ਪੈਸੇ ਤੋਂ ਨਾ ਰਹਿ ਜਾਈਏ, ਵੀ ਬਾਈ ਚਾਂਸ ਵੀ ਅਸੀਂ ਕਿਸੇ ਪੈਸੇ ਤੋਂ ਨਾ ਰਹਿ ਜਾਈਏ, ਜੋ ਅਸੀਂ ਟਿਕਟ ਹਾਰ ਜਾਈਏ ਅਤੇ ਪਾਰਟੀ ਸਾਡੀ ਸਰਕਾਰ ਨਾ ਬਣੇ ਅਤੇ ਅਸੀਂ ਫਾਈਨੈਂਸ਼ਲੀ ਕੋਈ ਦਿੱਕਤ ਆ ਜਾਏ, ਘਰ ਪਰਿਵਾਰ ਦੀ ਆ ਜਾਏ ਕੋਈ ਇਸ ਤਰ੍ਹਾਂ ਵੀ ਸਾਡੇ ਕੋਲ ਪੈਸੇ ਦੀ ਕਮੀ ਆ ਜਾਏ ਜਾਂ ਸਾਡੀ ਸਰਕਾਰ ਨਾ ਬਣਾ ਬਣਾ ਸਕੀਏ।
ਹੂੰ ਫਾਈਨੈਂਸ਼ੀਅਲੀ ਦਿੱਕਤਾਂ ਆ ਜਾਣ ਫਿਰ ਉਹ ਘਰ ਪਰਿਵਾਰ।
ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਗੁਰਦੇਵ ਸਿੰਘ ਸੰਧੂ ਨੂੰ ਸ਼ਾਮਲ ਕਰਵਾਇਆ। ਪੈਸੇ ਵਾਲੇ ਬੰਦੇ ਸੀ, ਪੈਸੇ ਵਾਲੀ ਪਾਰਟੀ ਸੀ, ਉਹਨਾਂ ਨੂੰ ਸ਼ਾਮਲ ਕਰਵਾਇਆ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਉਹ ਆਪਣਾ ਜਿਹੜਾ ਗਰੰਟੀ ਕਾਰਡ ਭਰਦੇ ਸੀ, ਉਹਨਾਂ 'ਚ ਵੀ ਦਸ ਨੰਬਰ 'ਚ ਆਉਂਦੇ ਰਹੇ ਹਰ ਥਾਂ। ਇਸੇ ਕਰਕੇ ਅਸੀਂ ਚਲੋ ਪੈਸੇ ਵਾਲੇ ਬੰਦੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਇਸ ਕਰਕੇ ਕੀਤੀ ਵੀ ਪਾਰਟੀ ਕਿਤੇ ਕਿਸੇ ਗੱਲੋਂ ਕਿਸੇ ਕਮੀ ਤੋਂ ਹਾਰ ਨਾ ਜਾਵੇ। ਸਾਨੂੰ ਆਪਣੇ ਹਾਰਨ ਦਾ ਕੋਈ ਗੱਲ ਨਹੀਂ ਆ, ਅਸੀਂ ਸਾਨੂੰ ਅਹੁਦਾ ਮਿਲੇ ਚਾਹੇ ਨਾ ਮਿਲੇ, ਆਪਣੇ ਅਹੁਦੇ ਦੀ ਗੱਲ ਹੈ।
ਹੂੰ ਮਤਲਬ ਨਿੱਜੀ ਮੁੱਕ ਦੀ ਗੱਲ ਕਰੀਏ, ਵੱਡੀ ਗੱਲ ਕਰੀਏ, ਨਿੱਜੀ ਸਵਾਰਥ ਨਹੀਂ ਸੀਗਾ ਉਹ, ਪਾਰਟੀ ਨੂੰ ਤੁਸੀਂ ਸੋਚਿਆ ਕਿ ਪਾਰਟੀ ਹੋਂਦ ਦੇ ਵਿੱਚ ਆ ਜੇ, ਪਾਰਟੀ ਜਿੱਤ ਜੇ।
ਨਿੱਜੀ ਹਾਂਜੀ ਹਾਂਜੀ ਇਸੇ ਕਰਕੇ ਸੋਚਿਆ ਕਿ ਪਾਰਟੀ ਜਿੱਤ ਜੇ, ਸਾਨੂੰ ਨਿੱਜੀ ਸਵਾਰਥ ਕੋਈ ਨਹੀਂ ਆ।
ਹੂੰ
ਲੇਕਿਨ ਠੀਕ ਹੈ, ਪਾਰਟੀ ਨੇ ਫਰਜ਼ ਬਣਦਾ ਸੀ, ਪਾਰਟੀ ਨੇ ਚਲੋ ਅਹੁਦਿਆਂ ਵਾਈਜ਼ ਦਿੱਤੇ ਆ, ਨਵਾਜਿਆ ਵਾ। ਹੁਣ ਵੀ ਮੇਰੇ ਕੋਲ ਪਸ਼ੂ ਪਾਲਣ ਵਿਭਾਗ Punjab ਦਾ ਅਹੁਦਾ ਵਾ, ਪਰ ਮੈਂ ਹੁਣ ਪਾਰਟੀ ਕੋਲ ਮੰਗ ਕਰਦਾ ਵੀ ਚਲੋ ਡਾਕਟਰ ਕਸ਼ਮੀਰ ਸਿੰਘ ਸੋਹਲ ਅਸੀਂ ਤਾਂ ਨੇ ਲੰਮੀ ਆਰਜ਼ੂ ਭੁਗਦਾ, ਕੋਈ ਇਹੋ ਜਿਹਾ ਨਹੀਂ ਇਸ਼ੂ ਕੋਈ, ਚਲੋ ਉਹਨਾਂ ਨੂੰ ਇੱਕ ਬਿਮਾਰੀ ਹੈ ਜੀ, ਖਤਰਨਾਕ ਬਿਮਾਰੀ ਸੀ ਜਿਸ ਨਾਲ ਉਹਨਾਂ ਨੂੰ ਮੌਤ ਹੋ ਗਈ। ਅਤੇ ਅੱਜ ਜੋ ਸੀਟ ਖਾਲੀ ਆ, ਅੱਜ ਅਸੀਂ ਉਹ ਸੀਟ ਦੇ ਦਾਅਵੇਦਾਰ ਹਾਂ। ਸਾਨੂੰ ਦਾਅਵੇਦਾਰ ਬਣਾਉਣਾ ਚਾਹੀਦਾ, ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਹੈ। ਇੱਕ ਆਮ ਘਰਾਂ ਤੋਂ ਇੱਕ ਇਹ ਵੀ ਇੱਕ ਹੋ ਜੂਗੀ ਫਾਈਨਾਂਸ ਵੀ ਠੀਕ ਹੈ ਵੀ ਇੱਕ ਆਮ ਪਰਿਵਾਰ ਨੂੰ ਜਿਹੜਾ ਦੋ ਹਜ਼ਾਰ ਤੇਰਾਂ ਤੋਂ ਤੁਰਿਆ ਸੀ, ਉਹਨੂੰ ਟਿਕਟ ਦੇ ਕੇ ਨਵਾਜਿਆ ਅਤੇ ਅੱਜ ਉਹਨੂੰ ਜਿਤਾਇਆ। ਮੈਂ ਵੀ ਆਨਾ ਕਿ ਮੈਨੂੰ ਬੜਾ ਮਾਣ ਮਹਿਸੂਸ ਹੋਵੇਗਾ ਜਦੋਂ ਪਾਰਟੀ ਮੈਨੂੰ ਟਿਕਟ ਦਿੰਦੀ ਆ ਅਤੇ ਮੈਂ ਜਿੱਤ ਕੇ ਪਾਰਟੀ ਦੀ ਝੋਲੀ ਪਾਊਂਗਾ।
ਹੂੰ ਉਹ ਜਿਹੜਾ ਪਹਿਲਾ ਸਮਾਂ ਸੀਗਾ, ਉਦੋਂ ਤੁਸੀਂ ਕਿਹਾ ਕਿ ਮੇਰੇ ਮਨ 'ਚ ਡਰ ਸੀਗਾ, ਵਹਿਮ ਸੀਗਾ, ਹਨਾ? ਤੁਸੀਂ ਘਾਟੇ ਵੀ ਖਾਧੇ, ਤੁਸੀਂ ਦੱਸਿਆ ਨੁਕਸਾਨ ਵੀ ਝੱਲਣਾ ਪਿਆ। ਕੀ ਕੀ ਹੁਣ ਤੱਕ ਪਾਰਟੀ ਲਈ ਤੁਸੀਂ ਮਿਹਨਤ ਕਰਦੇ ਆਏ ਹੋ, ਕੀ ਕੀ ਘਾਟੇ ਪਏ ਆ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਇੱਥੋਂ ਤੱਕ ਤੁਸੀਂ ਪਹੁੰਚੇ ਹੋ ਤੇ ਤਾਂ ਤੁਸੀਂ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਹੋ, ਪਿਛੋਕੜ ਦੇ ਵਿੱਚ ਕਿੰਨਾ ਕੁ ਜਿਹੜਾ ਇਹ ਮਿਹਨਤ ਕਰਨੀ ਪਈ ਹੈ, ਕੀ ਕੀ ਝੱਲਿਆ?
ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਹੈ। ਮੈਂ ਦੋ ਹਜ਼ਾਰ ਤੇਰਾਂ ਅਗਸਤ ਵਿੱਚ ਪੈਨਸ਼ਨ ਆਇਆ ਸੀਗਾ। ਦੋ ਹਜ਼ਾਰ ਤੇਰਾਂ ਤੋਂ ਮੈਂ ਦੁਕਾਨ ਖੋਲ੍ਹੀ ਫਰਨੀਚਰ ਦੀ। ਫਰਨੀਚਰ ਦੀ ਦੁਕਾਨ ਖੋਲ੍ਹਣ ਤੋਂ ਬਾਅਦ ਦਸੰਬਰ ਦੇ ਵਿੱਚ ਪਾਰਟੀ 'ਚ ਆ ਗਿਆ। ਜਿਹੜਾ ਮੇਰਾ ਤਿੰਨ ਸਾਲ ਦਾ ਟਾਈਮ ਸੀ, ਉਹ ਮੇਰਾ ਜਿਹੜੀ ਆ ਦੁਕਾਨਦਾਰੀ ਵਧੀਆ ਚੱਲਦੀ ਰਹੀ। ਮੁੜ ਕੇ ਜਦੋਂ ਦੁਕਾਨ 'ਤੇ ਨਹੀਂ ਬੈਠਣਾ, ਦੁਕਾਨਦਾਰੀ ਫੇਲ ਹੋ ਗਈ। ਉਸ ਤੋਂ ਬਾਅਦ ਮੈਂ ਜੰਮੂ ਮੁਕੇਰੀਆਂ ਜਿਮਨੀ ਚੋਣ 'ਚ ਗਿਆ। ਜਦੋਂ ਜਿਮਨੀ ਚੋਣ 'ਚ ਗਿਆ ਤੇ ਆਉਂਦਿਆਂ ਮੇਰਾ ਐਕਸੀਡੈਂਟ ਹੋ ਗਿਆ। ਚਾਰ ਸਾਢੇ ਚਾਰ ਲੱਖ ਰੁਪਏ ਦਾ ਮੈਨੂੰ ਉਹ ਘਾਟਾ ਝੱਲਣਾ ਪਿਆ। ਉਸ ਤੋਂ ਬਾਅਦ ਜਿਹੜੇ ਘਰ ਦੇ ਵਿੱਚ ਹੀ ਆ ਮੇਰਾ, ਤੁਸੀਂ ਪਿਛਲੇ ਬੰਨੇ ਗੋਦਾਮ ਵੇਖਦੇ ਹੋਗੇ, ਇਹ ਮੈਨੂੰ ਵੇਚਣਾ ਪਿਆ। ਪਾਰਟੀ ਦੀ ਖਾਤਰ ਯਾਨੀ ਕਿ ਬਹੁਤ ਜ਼ਿਆਦਾ ਘਾਟਾ ਖਾਧਾ, ਪਰ ਫਿਰ ਵੀ ਅਸੀਂ ਉਸ ਚੀਜ਼ ਨੂੰ ਮਹਿਸੂਸ ਕੀਤਾ ਵੀ ਨਹੀਂ ਯਾਰ, ਇੱਕ ਪਾਰਟੀ ਇਮਾਨਦਾਰ ਪਾਰਟੀ ਆ, ਇਸ ਪਾਰਟੀ ਨੂੰ ਅੱਗੇ ਲਿਆਉਣਾ ਚਾਹੀਦਾ। ਹੁਣ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜੀ ਨਿਡਰਤਾ ਨਾਲ ਅੱਗੇ ਲੈ ਕੇ ਆਵਾਂਗੇ। ਪਾਰਟੀ ਦੇ ਵਫਾਦਾਰ ਸਿਪਾਹੀ ਆ, ਵਫਾਦਾਰ ਸਿਪਾਹੀ ਰਵਾਂਗੇ।
ਕਿਆ ਬਾਤ, ਇਹ ਵੱਡੀ ਗੱਲ ਹੈ। ਕਿਤੇ ਨਾ ਕਿਤੇ ਇੰਨਾ ਕੁਝ ਝੱਲਣ ਤੋਂ ਬਾਅਦ ਵੀ ਗਿਲਾ ਸ਼ਿਕਵਾ ਨਹੀਂ ਹੈ, ਤੁਸੀਂ ਹਜੇ ਵੀ ਇਹੀ ਕਹਿੰਦੇ ਹੋ ਕਿ ਮੈਂ ਪਾਰਟੀ ਦੇ ਨਾਲ ਰਹੂੰਗਾ, ਹਨਾ? ਅੱਖਾਂ ਵੀ ਤੁਹਾਡੀਆਂ ਭਰੀਆਂ ਨੇ। ਹੁਣ ਵੀ ਚਲੋ ਜਿਹੜਾ ਮਾਹੌਲ ਬਣਦਾ ਜਾ ਰਿਹਾ ਚੋਣਾਂ ਨੂੰ ਲੈ ਕੇ, ਦਾਅਵੇਦਾਰੀ ਤੁਸੀਂ ਰੱਖੀ ਹੈ, ਪਾਰਟੀ ਨੂੰ ਕੀ ਵਿਸ਼ਵਾਸ ਦਿਵਾਉਣ ਦਾ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਆਪਣੇ ਆਪ ਨੂੰ ਮਜ਼ਬੂਤ ਸਥਿਤੀ 'ਚ ਦੇਖਦੇ ਹੋ ਤੇ ਕਿਹੜੇ ਜਿਹੜੇ ਸੁਪਨੇ ਨੇ ਵਿਕਾਸ ਨੂੰ ਲੈ ਕੇ ਹਲਕੇ 'ਚ ਦੇਖ ਰਹੇ ਹੋ, ਜਿਹੜੇ ਕੰਮ ਵੱਡੇ ਪੱਧਰ ਤੇ ਹੋਣੇ ਚਾਹੀਦੇ ਸੀਗੇ ਲੇਕਿਨ ਨਹੀਂ ਹੋਏ, ਜਿਹਦੀ ਮੰਗ ਤੁਸੀਂ ਪਾਰਟੀ ਨੂੰ ਕਰੋਗੇ, ਵਿਧਾਨ ਸਭਾ ਜਿਹਦੀ ਆਵਾਜ਼ ਬੁਲੰਦ ਕਰੋਗੇ ਜੇਕਰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ?
ਜੇਕਰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਤੇ ਮੇਰੇ ਬਹੁਤ ਸਾਰੇ ਵਿਚਾਰ ਇਹੋ ਜਿਹੇ ਨੇ ਕਿ ਜਿਸ ਤਰ੍ਹਾਂ ਮੈਂ ਇੱਕ ਦਿਨ ਜਾ ਰਿਹਾ, ਇਸ ਤਰ੍ਹਾਂ ਟਾਈਮ ਤੋਂ ਪਹਿਲਾਂ ਜਾ ਰਿਹਾ ਤੇ ਬੱਚੇ ਦੌੜ ਰਹੇ ਸੀਗੇ ਤੇ ਮੇਰੇ ਮਨ 'ਚ ਇੱਕ ਵਿਸ਼ਵਾਸ ਹੋਇਆ ਕਿ ਜੇ ਕਿਤੇ ਮੈਂ ਵੀ ਐਮ ਐਲ ਏ ਹੁੰਦਾ ਤੇ ਮੈਂ ਦਸ ਕਿਲੋ ਘਿਓ ਗੱਡੀ 'ਚ ਦਿੰਦਾ ਰੱਖਿਆ ਹੁੰਦਾ ਤੇ ਇੱਕ ਕਿਲੋ ਕਿਲੋ ਉਹਨਾਂ ਨੂੰ ਡੱਬਾ ਦਿੰਦਾ ਵੀ ਲਓ ਤੁਸੀਂ ਖਾਓ ਤੇ ਆਪਣੀ ਸਿਹਤ ਬਣਾਓ ਤੇ ਨਸ਼ਿਆਂ ਪ੍ਰਤੀ ਦੂਰ ਰਹੋ।
ਹੂੰ ਹੂੰ
ਇਹ ਮੇਰੇ ਮਨ 'ਚ ਬੜਾ ਗਿਲਾ ਸ਼ਿਕਵਾ ਹੁੰਦਾ ਵੀ ਮੈਂ ਜਦੋਂ ਵੀ ਕਿਤੇ ਜਾਂਦਾ ਕਿ ਮੁੰਡੇ ਬੱਚੇ ਗੇਮ ਕਰਦੇ ਸੀ, ਪਰ ਮੈਂ ਦੇਣ ਜੋਗਾ ਨਹੀਂ ਹਾਂ ਅਜੇ। ਜੇ ਪਰਮਾਤਮਾ ਮੈਨੂੰ ਦੇਣ ਜੋਗਾ ਬਣਾਵੇ ਤਾਂ ਮੈਂ ਹਰ ਇੱਕ ਖਿਡਾਰੀ ਜਿਹੜਾ ਪਿੰਡ 'ਚ ਖੇਡਦਾ ਉਹਨੂੰ ਇਹਨਾਂ ਚੀਜ਼ਾਂ ਨਾਲ, ਬਦਾਮਾਂ ਨਾਲ, ਕਾਜੂਆਂ ਨਾਲ ਜਾਂ ਘਿਓ ਦੇ ਕੇ, ਡਾਈਟ ਦੇ ਕੇ ਉਹਨਾਂ ਨੂੰ ਸਨਮਾਨ ਕਰਾਂ।
ਹੂੰ ਡਾਈਟ ਜਿਹੜੀ ਹੁੰਦੀ ਹੈ।
ਉਹਨਾਂ ਨੂੰ ਇਹ ਸਮਝਾਈਏ ਵੀ ਤੁਸੀਂ ਨਸ਼ੇ ਪ੍ਰਤੀ ਨਹੀਂ ਜਾਣਾ ਅਤੇ ਬਾਕੀ ਜਿਹੜੀ ਖਾਣ ਪੀਣ ਵਾਲੀ ਚੀਜ਼ਾਂ ਵਾ, ਤੁਹਾਡੇ ਹਲਕੇ ਦਾ ਐਮ ਐਲ ਏ ਆ, ਜੋ ਵੀ ਆ, ਤੁਹਾਡੀ ਪੂਰੀ ਜਿਹੜੀ ਉਹ ਮਦਦ ਕਰੂਗਾ।
ਹੂੰ ਸਾਥ ਦਊਗਾ। ਇਹ ਵੱਡੀ ਗੱਲ ਹੈ ਕਿਉਂਕਿ ਅੱਜ ਨਾ ਇਹ ਮਾਹੌਲ ਬਣਦਾ ਜਾ ਰਿਹਾ, ਨਸ਼ੇ ਦੇ ਦਰਿਆ ਤੇ ਵਗ ਹੀ ਰਿਹਾ। ਉਹ ਜਦੋਂ ਖਿਡਾਰੀਆਂ ਨਾਲ ਅਸੀਂ ਵੀ ਕੁਛ ਨਾਲ ਗੱਲਬਾਤ ਕੀਤੀ ਤੇ ਉਹ ਰੋਂਦੇ ਆ, ਕਹਿੰਦੇ ਕਿ ਖੇਡਾਂ 'ਚ ਨਾ ਆਓ। ਇੱਕ ਖਿਡਾਰੀ ਨਾਲ ਗੱਲਬਾਤ ਕੀਤੀ ਸੀਗੀ, ਉਹ ਹੈਂਡੀਕੈਪ ਸੀਗਾ ਤੇ ਉਹ ਇੰਡੀਆ ਨੂੰ ਪ੍ਰੈਜ਼ੈਂਟ ਕਰਕੇ ਆਇਆ ਤੇ ਉਹ ਕਹਿੰਦਾ ਕਿ ਮੈਂ ਅੱਜ ਨੌਜਵਾਨਾਂ ਨੂੰ ਕਹਿੰਦਾ ਕਿ ਖੇਡੋ ਨਾ, ਕਿਉਂਕਿ ਫਾਇਦਾ ਹੀ ਕੋਈ ਨਹੀਂ ਹੈ, ਨਾ ਸਰਕਾਰ ਕੁਛ ਦੇ ਰਹੀ ਹੈ, ਸਾਨੂੰ ਖਾਣ ਨੂੰ ਨਹੀਂ ਕੁਛ ਮਿਲਦਾ, ਡਾਈਟ ਨਹੀਂ ਮਿਲਦੀ ਤੇ ਅਸੀਂ ਤੇ ਇੰਨੀ ਮਿਹਨਤ ਕੀਤੀ ਗੇਮ 'ਚ। ਤੇ ਉਹ ਸੁਪਨਾ ਹੈ ਤੁਹਾਡਾ, ਲੇਕਿਨ ਕਿੰਨੀ ਕੁ ਹੁਣ ਸਥਿਤੀ ਜਿਹੜੀ ਹੈ ਦੇਖਦੇ ਹੋ Punjab ਦੇ ਵਿੱਚ, ਸਰਕਾਰ ਮਜ਼ਬੂਤੀ 'ਚ ਹੈਗੀ ਹੈ? ਜੋ ਵਾਅਦੇ ਲੋਕਾਂ ਨਾਲ ਕੀਤੇ ਗਏ, ਜੋ ਸੁਪਨੇ ਲੋਕਾਂ ਦਿਖਾਏ ਗਏ, ਕੀ ਲੱਗਦਾ ਖਰੀ ਉਤਰੀ ਹੈ? ਤੁਸੀਂ ਲੰਬੇ ਸਮੇਂ ਤੋਂ ਪਾਰਟੀ ਨਾਲ ਵਿਚਰਦੇ ਆਏ ਹੋ, ਪਾਰਟੀ ਦੀ ਸੋਚ ਸੀਗੀ, ਜੋ ਪਾਰਟੀ ਨੇ ਆਪਣੇ ਮੈਨੀਫੈਸਟੋ ਹੁੰਦੇ ਹੈ ਜਾਂ ਜੋ ਪਾਰਟੀ ਦੇ ਏਜੰਡੇ ਹੁੰਦੇ ਆ, ਲੱਗਦਾ ਕਿ ਉਹਨਾਂ ਦੇ ਮਜ਼ਬੂਤੀ ਨਾਲ ਖੜੀ ਰਹੀ ਹੈ?
ਪਾਰਟੀ ਦੇਖੋ, ਵਿਰੋਧੀ ਧਿਰ ਜਿਹਨੇ ਕੋਈ ਨਾ ਕੋਈ ਨਾ ਕੋਈ ਬਹਾਨਾ ਚਾਹੀਦਾ, ਉਹਨਾਂ ਨੇ ਬਹਾਨਾ ਲੱਭਣਾ ਹੁੰਦਾ, ਪਰ ਸਾਡੀ ਪਾਰਟੀ ਨੇ ਜੋ ਵਾਅਦੇ ਕੀਤੇ ਸੀਗੇ ਉਹ ਤਕਰੀਬਨ ਪੂਰੇ ਕੀਤੇ ਆ।
ਹੂੰ ਹੂੰ ਹੂੰ
ਇੱਕ ਅੱਧਾ ਵਾਅਦਾ ਰਹਿ ਗਿਆ ਜਿਹੜਾ ਬੀਬੀਆਂ ਲਈ ਹਜ਼ਾਰ ਰੁਪਈਏ ਦਾ।
ਹੂੰ
ਹੁਣ ਬਾਕੀ ਛੇ ਸੌ ਯੂਨਿਟ ਦਾ ਵਾਅਦਾ ਕੀਤਾ, ਇਹ ਸਭ ਤੋਂ ਪਹਿਲੋਂ ਅਸੀਂ ਛੇ ਸੌ ਯੂਨਿਟ ਮਾਫ ਕੀਤੀ।
ਹੂੰ
ਉਸ ਤੋਂ ਬਾਅਦ ਜਿਹੜੀ ਆ ਸੜਕ ਸੁਰੱਖਿਆ ਜਿਹੜੀ ਅਸੀਂ ਵਾਅਦਾ ਨਹੀਂ ਕੀਤਾ, ਉਹ ਵੀ ਦਿੱਤੀ ਹੈ।
ਹੂੰ
ਇੱਕ ਸੌ ਬਾਰਾਂ 'ਤੇ ਕਾਲ ਕਰੋ, ਜੇ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਉਸੇ ਵੇਲੇ ਤੁਹਾਡੇ ਕੋਲ ਜਿਹੜੀ ਉਹ ਗੱਡੀ ਪਹੁੰਚ ਜਾਂਦੀ ਆ।
ਹੂੰ
ਫਿਰ ਜਿਹੜੇ ਗਰੀਬ ਪਰਿਵਾਰਾਂ ਦਾ ਚੌਦਾਂ ਸੌ ਕਰੋੜ ਤੋਂ ਵੱਧ ਜਿਹੜਾ ਉਹ ਕਰਜ਼ਾ ਮਾਫ ਕੀਤਾ ਐਸ ਸੀ ਬੀ ਸੀ ਕੋਟੇ ਦਾ।
ਹੁਣ ਜਿਹੜਾ ਭਗਵੰਤ ਮਾਨ ਜੀ ਨੇ ਦਸ ਲੱਖ ਰੁਪਏ ਦਾ ਜਿਹੜਾ ਐਲਾਨ ਕੀਤਾ, ਕੋਈ ਗਰੀਬ ਹੋਵੇ ਅਮੀਰ ਹੋਵੇ, ਉਹਦਾ ਇਲਾਜ ਜਿਹੜਾ ਉਹ ਫ੍ਰੀ ਹੋਵੇਗਾ।
ਹੂੰ
ਸਗਨ ਸਕੀਮ ਹੈ ਜਿਹੜੀ ਇਤਨਾ ਇਕਵੰਜਾ ਹਜ਼ਾਰ, ਉਹ ਵੀ ਕੀਤੀਆਂ ਨੇ। ਪਾਣੀ, ਨਹਿਰੀ ਪਾਣੀ ਜਿਹੜਾ ਕਿਸੇ ਦੇ ਪਿੰਡਾਂ ਤੱਕ ਅਜੇ ਜੋ ਵੀ ਕਾਂਗਰਸ ਸਰਕਾਰ ਜਾਂ ਬਾਦਲ ਸਰਕਾਰ ਦੇ ਟਾਈਮ 'ਤੇ ਖਾਲ ਵਾਹੇ ਗਏ ਸੀ, ਹੁਣ ਖਾਲ ਵਗ ਗਏ ਆ, ਲੇਕਿਨ ਪਾਣੀ ਉੱਥੇ ਪਹੁੰਚਣ ਡਿਆ ਪੈਲੀਆਂ ਦੇ ਵਿੱਚ।
ਹੂੰ
ਹੁਣ ਆਪਣੇ ਆਪ ਕਿਸਾਨ ਜਿਹੜੇ ਉਹ ਖਾਲ ਬਣਾਉਣ ਡਏ ਆ ਅਤੇ ਜਿਹੜਾ ਪਾਣੀ ਆ ਨਹਿਰੀ ਪਾਣੀ, ਉਹ ਹਰ ਇੱਕ ਦੀ ਖੇਤਾਂ ਵਿੱਚ ਪਹੁੰਚ ਚੁੱਕਾ।
ਹੂੰ
ਬਿਜਲੀ ਜਿਹੜੀ ਆ ਮੋਟਰਾਂ ਦੀ ਆ, ਉਹ ਚੌਵੀ ਘੰਟੇ ਬਿਜਲੀ ਦੇ ਬਿਨਾਂ ਵਿਘਨ ਤੋਂ ਆ ਰਹੀ ਆ।
ਹੂੰ
ਇਸ ਕਰਕੇ ਜਿਹੜੇ ਵਾਅਦੇ ਕੀਤੇ ਆ ਤਕਰੀਬਨ ਬਹੁਤ ਕੀਤੇ ਆ, ਪੂਰੇ ਕੀਤੇ ਆ, ਕੋਈ ਵਾਅਦਿਆਂ 'ਚ ਕਮੀ ਨਹੀਂ ਆ। ਬਾਕੀ ਜਿਹੜੀਆਂ ਤੋਂ ਵਿਰੋਧੀ ਧਿਰ ਦੀਆਂ ਸਰਕਾਰਾਂ ਹੁੰਦੀਆਂ, ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ, ਉਹਨੇ ਕੋਈ ਨਾ ਕੋਈ ਗੱਲ ਕਰਨੀ ਹੁੰਦੀ ਆ।
ਹੂੰ ਜਿਮਨੀ ਚੋਣ ਦਾ ਮਾਹੌਲ ਬਣਿਆ, ਬੜੇ ਅਜਿਹੇ ਨਵੇਂ ਚਿਹਰੇ ਵੀ ਆਏ ਨੇ, ਉਹਨਾਂ ਵੱਲੋਂ ਵੀ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ ਜਾਂ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਕਿੱਦਾਂ ਦੇਖਦੇ ਹੋ ਜਿਹੜੀਆਂ ਦਾਅਵੇਦਾਰੀਆਂ ਉਹਨਾਂ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਨੇ? ਜੇਕਰ ਪਾਰਟੀ ਫੇਰ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੰਦੀ ਹੈ, ਫਿਰ ਉਹ ਪਾਰਟੀ ਦੇ ਨਾਲ ਨਾਰਾਜ਼ਗੀ ਰਹੇਗੀ, ਪਾਰਟੀ ਤੋਂ ਪਿੱਛੇ ਹਟ ਜਾਓਗੇ ਜਾਂ ਪਾਰਟੀ ਨਾਲ ਲੱਗੇ ਰਹੋਗੇ? ਇਹ ਬੜਾ ਵੱਡਾ ਸਵਾਲ ਹੁੰਦਾ ਕਿ ਜੇਕਰ ਪਾਰਟੀ ਨਹੀਂ ਜ਼ਿੰਮੇਵਾਰੀ ਦਿੰਦੀ, ਬਾਈ 'ਚ ਤੇ ਤੁਸੀਂ ਨਹੀਂ ਛੱਡਿਆ ਸਾਥ, ਹਨਾ, ਬਾਈ ਦੇ ਵਿੱਚ ਨਹੀਂ ਜ਼ਿੰਮੇਵਾਰੀ ਮਿਲੀ ਤੇ ਨਹੀਂ ਛੱਡਿਆ, ਹਜੇ ਤੱਕ ਨਾਲ ਉਹ ਪੱਚੀ ਆ ਗਿਆ, ਤੇ ਜੇਕਰ ਪੱਚੀ 'ਚ ਵੀ ਨਹੀਂ ਜ਼ਿੰਮੇਵਾਰੀ ਮਿਲਦੀ ਜਿਮਨੀ ਚੋਣਾਂ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਤੁਹਾਡਾ ਅਗਲਾ ਕਦਮ ਕੀ ਹੈ?
ਦੇਖੋ, ਅਸੀਂ ਪਾਰਟੀ ਦੇ ਨਾਲ ਆ, ਪਾਰਟੀ ਦੇ ਵਫਾਦਾਰ ਸਿਪਾਹੀ ਆ।
ਹੂੰ
ਜੇ ਟਿਕਟ ਸਾਨੂੰ ਅਸੀਂ ਆਂਦੇ ਵੀ ਕਿਸੇ ਵੀ ਸੰਗਠਨ ਚੋਂ ਦੇ ਦੇ, ਬਾਹਰੋਂ ਬੰਦੇ ਕਿਸੇ ਨੂੰ ਨਾ ਦੇਵੇ, ਤਰਨ ਤਾਰਨ ਹਲਕੇ ਦੇ ਵਿੱਚੋਂ ਕਿਸੇ ਨੂੰ ਵੀ ਦੇ ਦੇ। ਜੇ ਜ਼ਿਆਦਾ ਪੈਸੇ ਵਾਲੀ ਗੱਲ ਹੈ ਤਾਂ ਗੁਰਦੇਵ ਸਿੰਘ ਸੰਧੂ ਨੂੰ ਟਿਕਟ ਦਿੱਤੀ ਜਾਵੇ, ਬਹੁਤ ਪੈਸਾ ਉਹਨਾਂ ਕੋਲ ਖਰਚਣ ਵਾਸਤੇ ਤਿਆਰ ਹੈ।
ਹੂੰ
ਜੇ ਮੇਰੇ 'ਤੇ ਹੱਥ ਰੱਖਦੇ, ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੇਰੇ ਨਾਲ ਮੇਰੀ ਸੰਗਠਨ ਆ, ਜੇ ਮੈਨੂੰ ਪਾਰਟੀ ਹੱਕ ਦਿੰਦੀ ਹੈ ਤਾਂ ਮੈਂ ਆਪਣੇ ਪਾਰਟੀ ਨਾਲ ਚੀਰ ਝੋਲੀ ਪਾਊਂਗਾ। ਜੇਕਰ ਪਾਰਟੀ ਜ਼ਿਆਦਾ ਕਹਿੰਦੀ ਹੈ ਕਿ ਮੈਂ ਬਿਲਕੁਲ ਹੀ ਅਮੀਰ ਬੰਦੇ ਨੂੰ ਦੇਣੀ ਆ, ਫਿਰ ਸਾਡੇ ਕੋਲ ਗੁਰਦੇਵ ਸਿੰਘ ਸੰਧੂ ਹੈਗਾ, ਜਿਹਨੂੰ ਮੈਂ ਸ਼ਾਮਲ ਕਰਵਾਇਆ ਹੈਗਾ, ਉਹਨਾਂ ਨੂੰ ਟਿਕਟ ਦਾ ਦਿੱਤੀ ਜਾਵੇ ਅਤੇ ਅਸੀਂ ਪਾਰਟੀ ਨੂੰ ਜਿਹੜੀ ਉਹ ਜਿੱਤ ਕੇ ਝੋਲੀ 'ਚ ਪਾਵਾਂਗੇ।
ਹੂੰ ਉਹ ਜੇਕਰ ਉਹ ਜਿਹੜੇ ਹਨੇਰ ਜਿਹੜੇ ਹਲਕਾ ਵਾਸੀ ਉਡੀਕਦੇ ਆ ਕਿ ਉਹ ਵਿਕਾਸ ਨੂੰ ਲੈ ਕੇ, ਉਹ ਕੂੜੇ ਦੇ ਢੇਰ, ਫਰੋਤੀਆਂ, ਗੈਂਗਸਟਰਵਾਦ, ਉਹ ਵੱਡੇ ਵੱਡੇ ਮੁੱਦੇ ਨੇ, ਜਿੱਦਾਂ ਕਰਪਸ਼ਨ ਨੂੰ ਲੈ ਕੇ ਸੀਗਾ, ਚਲੋ ਮਜੀਠੀਆ ਸਾਹਿਬ ਤੇ ਕਾਰਵਾਈ ਕਰ ਦਿੱਤੀ, ਉਹ ਵੀ ਇੱਕ ਵਿਵਾਦਿਤ ਬਣ ਗਿਆ Punjab ਦੇ ਵਿੱਚ। ਇਹ ਜਿਹੜੇ ਸਾਰੇ ਮੁੱਦੇ ਦੇਖਦੇ ਹੋ, ਇਹ ਲੱਗਦਾ ਕਿ ਸਹੀ ਜਾ ਰਹੇ ਨੇ? ਤੇ ਤੁਸੀਂ ਜੇਕਰ ਜ਼ਿੰਮੇਵਾਰੀ ਲੈ ਲੈਂਦੇ ਹੋ, ਪਾਰਟੀ ਦੇ ਦਿੰਦੀ ਹੈ, ਤੇ ਫਿਰ ਉਸੇ ਤਰੀਕੇ ਨਾਲ ਜਿਹੜੇ ਹਲਕੇ ਦੇ ਵਿੱਚ ਕੰਮ ਨੇ, ਉਹ ਜਿਹੜੇ ਲੋਕ ਉਡੀਕ ਰਹੇ ਨੇ, ਉਹ ਹਨੇਰ ਵਿਕਾਸ ਦੇ ਆਉਣਗੇ?
ਬਿਲਕੁਲ ਸਰ, ਹਨੇਰੀ ਜਿਹੜੀ ਵਿਕਾਸ ਦੀ ਆ ਉਹ ਤਾਂ ਆਏਗੀ ਆਏਗੀ। ਜਿਹੜਾ ਗੈਂਗਸਟਰ ਆ ਜਾਂ ਇਹ ਚੋਰੀ ਹੈ, ਇਹਨਾਂ ਚੋਰੀਆਂ ਹੋ ਰਹੀਆਂ ਜੀਆਂ, ਇਹਨਾਂ ਦੇ ਉੱਤੇ ਬਿਲਕੁਲ ਕਾਬੂ ਕੀਤਾ ਜਾਏਗਾ।
ਫਰੋਤੀਆਂ ਆ ਗਈਆਂ।
ਕੋਈ ਵੀ ਜਿਹੜਾ ਇਨਸਾਨ ਜਿਹੜਾ ਕਿਸੇ ਨੂੰ ਗੈਰ ਤਰੀਕੇ ਨਾਲ, ਢੰਗ ਨਾਲ, ਮੰਨ ਲਓ ਵੀ ਅੱਜ ਫੋਨ ਕਰਕੇ ਦੇ ਦਿਓ ਜੀ ਪੰਜਾਹ ਲੱਖ ਦੇ ਦਿਓ ਜੀ, ਕਰੋੜ ਰੁਪਈਆ, ਇਹਨਾਂ ਚੀਜ਼ਾਂ ਨੂੰ ਨਿੰਦਿਆ ਕਰਦੇ ਹਾਂ ਅਸੀਂ ਅਤੇ ਇਹਨਾਂ ਚੀਜ਼ਾਂ ਦੇ ਬਰਖਲਾਫ ਅਸੀਂ ਲੜਾਂਗੇ। ਜੇ ਕੋਈ ਇਹੋ ਜਿਹਾ ਮੁੱਦਾ ਸਾਡੇ ਕੋਲ ਆਉਂਦਾ ਵੀ ਜਾਂ ਸਾਡੇ ਕੋਲ ਨਸ਼ਾ ਵੇਚਣ ਵਾਲਾ ਆਉਂਦਾ, ਕੋਈ ਇਹ ਕਹਿ ਦਿੰਦਾ ਜਿਸ ਤਰ੍ਹਾਂ ਵੀ ਉਹ ਫਲਾਣਾ ਨਸ਼ਾ ਵੇਚਦਾ, ਅਸੀਂ ਕਹਿੰਦੇ ਵੀ ਨਹੀਂ ਹੈ ਤੇ ਕਾਰਵਾਈ ਨਹੀਂ ਕਰ ਸਕਦੇ, ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ, ਉਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਵਾਂਗੇ।
ਹੂੰ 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 ਯਾਦਾਂ ਕੋਈ ਹੋਣ ਜਾਂਦੇ ਜਾਂਦੇ ਜਿਹੜੀਆਂ ਪੁਰਾਣੀਆਂ ਲੋਕਾਂ ਨਾਲ ਰੱਖਣਾ ਚਾਹੁੰਦੇ ਹੋ, ਜਿਹੜੀ ਪਾਰਟੀ ਨਾਲ ਬਿਤਾਈਆਂ, ਜਿਵੇਂ ਤੁਹਾਡੇ ਘਰ ਹਾਈ ਲੀਡਰਸ਼ਿਪ ਆਉਂਦੀ ਰਹੀ ਹੈ, ਕੀ ਕੁਝ ਸਮਾਂ ਬਿਤਾਇਆ, ਕੀ ਕੁਝ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਜਦੋਂ ਪਾਰਟੀ ਹੋਂਦ ਦੇ ਵਿੱਚ ਨਹੀਂ ਸੀਗੀ, ਉਦੋਂ ਕੀ ਕੁਝ ਵਿਚਾਰ ਸੀਗੇ ਪਾਰਟੀ ਦੇ ਤੁਹਾਡੇ ਨਾਲ?
ਬੜਾ ਕੁਛ ਵਿਚਾਰ ਇਹੋ ਜਿਹੇ ਸੀ, ਜਿਸ ਤਰ੍ਹਾਂ ਪਰਿਵਾਰ ਵਾਲੀ ਗੱਲ ਹੁੰਦੀ ਆ। ਸੰਧਵਾਂ ਸਾਹਿਬ ਆਉਂਦੇ ਸੀਗੇ ਜੇ, ਆਪਣਾ ਮਨਜੀਤ ਸਿੰਘ ਬਿਲਾਸਪੁਰਾ, ਕੁਲਵੰਤ ਸਿੰਘ ਪੰਡੋਰੀ, ਉਹ ਮਗਰਲੇ ਬੈੱਡ 'ਤੇ ਉਹਨਾਂ ਲੇਟ ਜਾਣਾ, ਬੈਠ ਜਾਣਾ, ਗੱਪਾਂ ਸੱਪਾਂ ਮਾਰਨੀਆਂ।
ਹੂੰ
ਠੀਕ ਹੈ ਵੀ ਕੋਈ ਗੱਲ ਨਹੀਂ, ਇੱਥੋਂ ਫਿਰ ਨਾਸ਼ਤਾ ਪਾਣੀ ਕਰਕੇ ਫਿਰ ਅਸੀਂ ਚੱਲ ਜਾਣਾ, ਧਰਨੇ 'ਤੇ ਬਹਿ ਜਾਣਾ। ਜਦੋਂ ਵੀ ਆਉਣਾ ਇਸ ਤਰ੍ਹਾਂ ਹੀ ਗੱਪਾਂ ਸੱਪਾਂ ਮਾਰਦੇ ਰਹਿਣਾ ਸੀ। ਸਪੀਕਰ ਸਾਹਿਬ ਨੇ ਆਉਣਾ, ਈ ਟੀ ਓ ਸਾਹਿਬ ਨੇ ਆਉਣਾ, ਜਦੋਂ ਵੀ ਆਉਂਦੇ ਰਹੇ ਤਾਂ ਅਸੀਂ ਇਸ ਤਰ੍ਹਾਂ ਗੱਪ ਸੱਪ ਮਾਰ ਕੇ ਤਾਂ ਆਪਣਾ ਤਾਂ ਟਾਈਮ ਯਾਦਾਂ ਜਿਹੜੀਆਂ।
ਹੂੰ
ਅੱਜ ਉਹ ਸਰਦਾਰ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੋ ਅੱਜ ਸਪੀਕਰ ਨੇ, ਉਸ ਟਾਈਮ ਐਮ ਐਲ ਏ ਹੁੰਦੇ ਸਨ ਅਤੇ ਇੱਥੇ ਘਰ ਆ ਕੇ ਲੇਟ ਜਾਣਾ, ਨਾਸ਼ਤਾ ਕਰਨਾ।
ਹੂੰ
ਆਪਣਾ ਮਨਜੀਤ ਸਿੰਘ ਜੀ ਬਿਲਾਸਪੁਰਾ, ਕੁਲਵੰਤ ਸਿੰਘ ਜੀ ਪੰਡੋਰੀ, ਮਨਜਿੰਦਰ ਸਿੰਘ ਜੀ ਲਾਲਪੁਰਾ, ਇਹ ਸਾਰੇ ਇੱਥੇ ਆ ਕੇ ਨਾ ਲੇਟ ਜਾਣਾ।
ਹੂੰ
ਜਿੰਨੇ ਚਿਰ ਚਾਹ ਬਣਦੀ ਹੈ ਚਾਹ ਪੀ ਲੈਣੀ, ਉਹ ਤੋਂ ਬਾਅਦ ਨਾਸ਼ਤਾ ਕਰਨਾ, ਨਾਸ਼ਤਾ ਕਰਨ ਤੋਂ ਬਾਅਦ ਫਿਰ ਅਸੀਂ ਧਰਨੇ 'ਤੇ ਚੱਲ ਜਾਣਾ। ਇਸੇ ਤਰ੍ਹਾਂ ਸਾਡਾ ਜਿਹੜਾ ਇਹ ਸਮਾਂ ਬੀਤਦਾ ਗਿਆ। ਇਸੇ ਕਰਕੇ ਅਸੀਂ ਪਾਰਟੀ ਨੂੰ ਕਿਸੇ ਪਾਸੇ ਜਾਣ ਦਾ ਵਿਚਾਰ ਨਹੀਂ ਬਣਦਾ। ਜਦੋਂ ਐਡੇ ਐਡੇ ਅਫਸਰਾਂ ਨਾਲ, ਵੱਡਿਆਂ ਮੰਤਰੀਆਂ ਨਾਲ ਬੰਦਾ ਪਿਆਰ ਮੁਹੱਬਤ ਹੋਵੇ ਤਾਂ ਉਹ ਕਿਸੇ ਤਾਂ ਜਾਣ ਨੂੰ ਬੰਦਾ ਖੁਸ਼ ਨਹੀਂ ਹੁੰਦਾ।
ਪਿਆਰ ਹੋਵੇ, ਪੁਰਾਣੀ ਸਾਂਝ ਹੋਵੇ। ਹੂੰ
ਅਤੇ ਇਸੇ ਤਰ੍ਹਾਂ ਹੀ ਮੈਂ ਪਿੰਡ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਮੈਂ ਆਪਣੇ ਹਲਕੇ 'ਚ ਜਿੱਤ ਕੇ ਆਪਣੇ ਹਲਕੇ ਦਾ ਕੰਮ ਕਰੂੰਗਾ। ਹਰ ਇੱਕ ਕਾਰਜ ਜਿਹੜਾ ਮੇਰੇ ਤੁਹਾਡੇ ਨਾਲ ਹੋਊਗਾ। ਮੇਰੇ ਜਿਹੜੇ ਆ ਘਰ ਦੇ ਹਮੇਸ਼ਾ ਲਈ ਤੁਹਾਡੇ ਦਰਵਾਜ਼ੇ ਖੁੱਲ੍ਹੇ ਆ, ਦਿਨ ਆਓ ਰਾਤ ਆਓ, ਹਰ ਇੱਕ ਦੇ ਕੰਮ ਦੇ ਵਿੱਚ ਅਸੀਂ ਸਾਥ ਦੇਵਾਂਗੇ। ਕਿਸੇ ਨੂੰ ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਹੂੰ
ਅਤੇ ਮੈਂ ਹਲਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਮੇਰਾ ਸਾਥ ਦੇਣ ਅਤੇ ਮੈਨੂੰ ਟਿਕਟ ਦਿਵਾਉਣ ਅਤੇ ਆਪਣਾ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ ਹੈ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਲਖਵਿੰਦਰ ਸਿੰਘ ਫੌਜੀ, ਲੰਬੇ ਸਮੇਂ ਤੋਂ ਪਾਰਟੀ ਨਾਲ ਕੰਮ ਕੀਤਾ, ਦੱਸਿਆ ਕਿ ਕਿਸ ਤਰੀਕੇ ਨਾਲ ਉਹ ਯਾਦਾਂ ਨੇ ਜਦੋਂ ਵੱਡੇ ਵੱਡੇ ਜਿਹੜੇ ਮੰਤਰੀ, ਜਿਹੜੇ ਅੱਜ ਸਪੀਕਰ ਸਾਹਿਬ ਨੇ, ਉਹ ਘਰ ਆਇਆ ਕਰਦੇ ਸੀਗੇ, ਜਿਹੜੇ ਐਮਐਲਏ ਨੇ ਅੱਜ ਸਾਡੇ ਨੇੜੇ ਹਲਕਿਆਂ ਦੇ, ਉਹ ਆਇਆ ਕਰਦੇ ਸੀਗੇ, ਬੜਾ ਸਮਾਂ ਬਿਤਾਇਆ, ਸੰਘਰਸ਼ ਕੀਤਾ ਉਹਨਾਂ ਨੇ, ਜਿਹੜੀ ਸੋਚ ਸੀਗੀ ਉਹਨਾਂ ਦੀ। ਸੋ ਜਿਹੜੀ ਇਹਨਾਂ ਦੀ ਵੀ ਸੋਚ ਹੈ, ਕਿਤੇ ਨਾ ਕਿਤੇ ਚਾਹੁੰਦੇ ਨੇ ਉਹ ਵੀ ਅੱਗੇ ਲੈ ਕੇ ਆਉਣ, ਇਹਨਾਂ ਨੂੰ ਵੀ ਮੌਕਾ ਮਿਲੇ ਤੇ ਜਿਹੜੇ ਉਹ ਚਾਅ ਸੀਗੇ, ਜਿਹੜੀਆਂ ਬੈਠ ਕੇ ਗੱਲਾਂ ਕਰਿਆ ਕਰਦੇ ਸੀਗੇ ਰੰਗਲਾ ਬਣਾਉਣ ਦੀਆਂ, ਤੇ ਉਹ ਆਪ ਵੀ ਆਪਣੇ ਹਲਕੇ ਦੇ ਵਿੱਚ ਅਮਲ 'ਚ ਲਿਆ ਸਕਣ। ਸੋ ਜ਼ਰੂਰ ਪਾਰਟੀ ਨੂੰ ਮੈਨੂੰ ਲੱਗਦਾ ਕਿ ਹੁਣ ਇਹ ਜਿਹੜੀ ਇਹਨਾਂ ਦੀਆਂ ਗੱਲਾਂ ਨੇ ਧਿਆਨ 'ਚ ਲਿਆਉਣੀਆਂ ਚਾਹੀਦੀਆਂ ਨੇ ਤੇ ਜੋ ਇਹਨਾਂ ਨੇ ਕਿਹਾ ਉਹ ਜ਼ਰੂਰ ਕਿਤੇ ਨਾ ਕਿਤੇ ਜਿਹੜੇ ਸੁਪਨੇ ਨੇ ਹਲਕਾ ਵਾਸੀ ਵੀ ਦੇਖਣਗੇ, ਸੁਣਨਗੇ। ਸੋ ਜ਼ਰੂਰ ਹੁਣ ਜਿਮਨੀ ਚੋਣਾਂ ਦਾ ਜਿਹੜਾ ਮਾਹੌਲ ਬਣਦਾ ਜਾ ਰਿਹਾ, ਉਸ ਨੂੰ ਲੈ ਕੇ ਵਿਚਾਰ ਤੁਹਾਡੇ ਤੱਕ ਲੈ ਕੇ ਆਏ ਹਾਂ। ਸੋ ਪਾਰਟੀ ਜੇਕਰ ਜ਼ਿੰਮੇਵਾਰੀ ਦਿੰਦੀ ਹੈ ਤੇ ਕਹਿੰਦੇ ਮੈਂ ਜ਼ਰੂਰ ਜਿਹੜੀ ਟਿਕਟ ਹੈ ਜਿੱਤ ਕੇ ਜਿਹੜੀ ਹੈ ਪਾਰਟੀ ਦੀ ਝੋਲੀ ਪਾਊਂਗਾ। ਸੋ ਜ਼ਰੂਰ ਅਗਲੀ ਅਪਡੇਟ ਤੁਹਾਡੇ ਤੱਕ ਜ਼ਰੂਰ ਪੁੱਜਦੀ ਕਰਾਂਗੇ ਕਿ ਪਾਰਟੀ ਇਹਨਾਂ ਨੂੰ ਜ਼ਿੰਮੇਵਾਰੀ ਦਿੰਦੀ ਹੈ ਜਾਂ ਨਹੀਂ। ਸੋ ਤੁਸੀਂ ਉਦੋਂ ਤੱਕ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ, TarnTaran.